ਸਵਾਗਤ ਹੈ ਬਾਈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਕਣਕ ਬਾਰੇ ਗੱਲ ਕਰਾਂਗੇ ਕਿ ਕਣਕ ਦੀ ਫਸਲ ਇੱਕ ਇਹੋ ਜਿਹੀ ਫਸਲ ਹੈ ਕਿ ਜਿਹੜੀ ਹਰ ਇੱਕ ਘਰ ਦੇ ਵਿੱਚ ਯੂਜ਼ ਹੁੰਦੀ ਹੈ। ਤੇ ਬਾਈ ਜੀ, ਕਣਕ ਦੇਖੋ, ਹੁਣ ਪੰਜਾਬ ਦੀਆਂ ਕਈ ਸਟੇਟਾਂ ਦੇ ਵਿੱਚ ਹੁਣ ਜਿਹੜਾ 3-4 ਦਿਨ ਪਹਿਲਾਂ ਜਿਹੜੀ ਗੜੇਮਾਰੀ ਹੋਈ ਹੈ, ਜਿਹੜੀ ਬਾਰਿਸ਼ ਹੋਈ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਕਿ ਜ਼ਿਮੀਂਦਾਰ ਭਰਾਵਾਂ ਦਾ ਹੋ ਗਿਆ। ਤੇ ਗੜੇਮਾਰੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਤੇ ਇੰਨੀ ਕੁ ਜ਼ਿਆਦਾ ਗੜੇਮਾਰੀ ਹੋਈ ਹੈ ਕਿ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਜਿੰਨੀ ਵੀ ਕਣਕ ਦੀ ਫਸਲ ਸੀ, ਉਹ ਸਾਰੀ ਤਬਾਹ ਕਰਤੀ ਕਿਸਾਨ ਦੀ। ਹੁਣ ਕਿਸਾਨ ਵਿਚਾਰਾ ਗਰੀਬ ਯਾਰ ਕੀ ਕਰੇ, ਹਨਾ? 6 ਮਹੀਨੇ ਤੋਂ ਪੁੱਤਾਂ ਵਾਂਗੂੰ ਪਾਲਦਾ ਕਿਸਾਨ ਆਪਣੀ ਫਸਲ ਨੂੰ, ਚਾਹੇ ਸਰਦੀ ਹੋਵੇ, ਚਾਹੇ ਗਰਮੀ ਹੋਵੇ, ਪੁੱਤਾਂ ਤੋਂ ਵੀ ਵੱਧ ਪਿਆਰ ਕਰਦਾ ਹੈ ਫਸਲ ਨੂੰ, ਕਰਦਾ ਕਿਸਾਨ ਪਿਆਰ। ਤੇ ਉਹੀ ਫਸਲ ਜਦੋਂ ਬਾਈ ਜੀ ਆਪਣੇ ਹੱਥਾਂ 'ਚੋਂ ਲੰਘ ਜਾਵੇ, ਜਦੋਂ ਆਪਣੇ ਹੱਥਾਂ 'ਚ ਕੁਛ ਵੀ ਨਾ ਆਵੇ, ਤਾਂ ਫਿਰ ਕਿੱਡਾ ਵੱਡਾ ਦੁੱਖ ਤੇ ਕਿੱਡਾ ਵੱਡਾ ਝਟਕਾ ਜਿਹੜਾ ਸਦਮਾ ਕਿਸਾਨ ਨੂੰ ਲੱਗਦਾ ਹੈ। ਤੇ ਬਾਈ ਜੀ, ਆਹ ਦੇਖੋ, ਕਣਕ ਦੀਆਂ ਬੱਲੀਆਂ ਇਸ ਵੇਲੇ ਬਹੁਤ ਸੋਹਣੀਆਂ ਨਿਸਰੀਆਂ ਹੋਈਆਂ ਨੇ। ਤੇ ਇਹ ਵੀਡੀਓ ਮੇਰਾ ਬਣਾਉਣ ਦਾ ਮਕਸਦ ਇਹ ਹੈ ਕਿ ਕੁਛ ਕੁ ਏਰੀਏ ਨੇ ਜਿਹੜੇ ਪੰਜਾਬ ਦੇ, ਉਹਨਾਂ ਦੇ ਵਿੱਚ ਬਹੁਤ ਅੱਛੀ ਪੈਦਾਵਾਰ ਕਣਕ ਦੀ ਇਸ ਵਾਰ ਬਹੁਤ ਵਧੀਆ ਹੋਣ ਵਾਲੀ ਹੈ। ਤਾਂ ਕੁਛ ਕੁ ਜਿਹੜੇ ਏਰੀਏ ਨੇ, ਕੁਛ ਕੁ ਜਿਹੜੀਆਂ ਮਤਲਬ ਕਿ ਜਿਹੜੇ ਪੰਜਾਬ ਦੇ ਕੁਛ ਕੁ ਜ਼ਿਲ੍ਹੇ ਨੇ ਜਿੱਥੇ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ, ਜਿੱਥੇ ਬਹੁਤ ਜ਼ਿਆਦਾ ਮਤਲਬ ਕਿ ਗੜੇਮਾਰੀ ਹੋਈ ਹੈ, ਜਿੱਥੇ ਕਿਸਾਨਾਂ ਦੀ ਫਸਲ ਬਿਲਕੁਲ ਗੜੇਮਾਰੀ ਨੇ ਤਬਾਹ ਕਰਤੀ। ਤੇ ਮਤਲਬ ਕਿ ਕਹਿਣ ਦਾ ਮਤਲਬ ਇਹ ਹੈ ਵੀ ਬਿਲਕੁਲ ਹੀ ਖਤਮ ਕਰਤਾ, ਕਿਸਾਨ ਕਿਸੇ ਪਾਸੇ ਜੋਗੇ ਨਹੀਂ ਛੱਡਿਆ ਇਹ ਗੜੇਮਾਰੀ ਨੇ। ਤਾਂ ਗੜੇਮਾਰੀ ਦੋਸਤੋ, ਬਹੁਤ ਜ਼ਿਆਦਾ ਗੜੇਮਾਰੀ ਹੋਈ ਹੈ। ਤਾਂ ਇਹੋ ਜਿਹਾ ਦਿਨ ਪਰਮਾਤਮਾ ਕਰੇ ਨਾ ਕਿਸੇ ਨੂੰ ਦਿਖਾਵੇ ਤੇ ਨਾ ਕਿਸੇ ਤੇ ਪਵੇ, ਹਨਾ। ਤਾਂ ਬਾਈ ਜੀ, ਕਣਕ ਆਪਾਂ ਦੇਖਦੇ ਹਾਂ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਰੋਟੀਆਂ ਪਕਾਉਂਦੇ ਹਾਂ ਕਣਕ ਦੀਆਂ, ਹੋਰ ਕਾਫੀ ਜਿਹੜੇ ਪਦਾਰਥ ਨੇ ਕਣਕ ਤੋਂ, ਕਣਕ ਦੇ ਆਟੇ ਤੋਂ ਤਿਆਰ ਹੁੰਦੇ ਨੇ ਜਾਂ ਕਣਕ ਤੋਂ ਤਿਆਰ ਹੁੰਦੀਆਂ ਚੀਜ਼ਾਂ, ਹਨਾ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿ ਕਣਕ ਜਿਹੜੀ ਇਸ ਟਾਈਮ ਨਿਸਰ ਰਹੀ ਹੋਈ ਹੈ, ਕਣਕ ਦੇ ਵਿੱਚ ਦਾਣਾ ਪੈ ਚੁੱਕਿਆ ਤੇ 13 ਅਪ੍ਰੈਲ ਤੱਕ ਤਕਰੀਬਨ ਹਾੜੀ ਜਿਹੜੀ ਵਢਾਈ ਹੈ, ਕਣਕ ਦੀ ਜਿਹੜੀ ਕਟਾਈ ਹੈ, ਉਹ ਸ਼ੁਰੂ ਹੋ ਜਾਂਦੀ ਹੈ ਪੰਜਾਬ ਦੇ ਵਿੱਚ। ਇਹਦੀ ਜਿਹੜੀ ਵਾਢੀ ਹੈ, ਉਹ ਸ਼ੁਰੂ ਹੋ ਜਾਂਦੀ ਹੈ 13 ਅਪ੍ਰੈਲ ਤੋਂ ਪਹਿਲਾਂ ਪਹਿਲਾਂ। 13 ਅਪ੍ਰੈਲ ਨੂੰ ਵੀ ਦਾਤੀਆਂ ਦੇ ਨਾਲ ਲੋਕ ਕਾਫੀ ਜਗ੍ਹਾ ਤੇ ਵੱਢਣ ਲੱਗ ਜਾਂਦੇ ਆ। ਆਹ ਦੇਖੋ ਦੋਸਤੋ, ਇਸ ਵਾਰ ਬੱਲ ਹੈ ਜਿਹੜੀ ਕਣਕ ਦੀ, ਉਹ ਬਹੁਤ ਵਧੀਆ ਬੱਲ ਹੈ ਤੇ ਬਹੁਤ ਅੱਛੀ ਬੱਲ ਹੈ ਤੇ ਮੈਨੂੰ ਬਹੁਤ ਇਹ ਵੀਡੀਓ ਬਣਾਉਣ ਦੇ ਵਿੱਚ ਬਹੁਤ ਮਜ਼ਾ ਆ ਰਿਹਾ, ਕਿਉਂਕਿ ਮੈਨੂੰ ਨਾ ਹਰਿਆਲੀ ਦੇਖ ਕੇ ਮੇਰੀ ਬੜੀ ਰੂਹ ਖੁਸ਼ ਹੁੰਦੀ ਹੈ ਕਿ ਹਰਿਆਲੀ ਬਹੁਤ ਆ। ਪਰ ਦੁੱਖ ਵੀ ਬਹੁਤ ਜ਼ਿਆਦਾ ਕਿ ਕਈ ਥਾਵਾਂ ਤੇ ਕਿਸਾਨਾਂ ਦੀ ਜਿਹੜੀ ਫਸਲ ਉਹ ਤਬਾਹ ਕਰਤੀ, ਹਨਾ, ਗੜੇਮਾਰੀ ਨੇ। ਤਾਂ ਦੋਸਤੋ, ਦੇਖੋ ਹੁਣ ਗੜੇਮਾਰੀ ਹੋਈ ਹੈ, ਦੇਖੋ ਬਣਦਾ ਤਾਂ ਕੁਛ ਨਹੀਂ ਹੈਗਾ, ਬਸ ਹੌਸਲਾ ਹੀ, ਇੱਕ ਹੌਸਲਾ ਹੀ ਕਰ ਸਕਦੇ ਹਾਂ, ਹੌਸਲਾ ਹੀ ਦੇ ਸਕਦੇ ਹਾਂ ਭਰਾਵਾਂ ਨੂੰ। ਤੇ ਬਾਈ ਜੀ, ਤੇ ਮੰਡੀ ਦਾ ਰੇਟ ਤੁਸੀਂ ਆਪਣੇ ਕਮੈਂਟਾਂ 'ਚ ਜ਼ਰੂਰ ਦੱਸਿਓ, ਜਿਹੜੇ ਮੇਰੇ ਵੀਰ ਕਣਕ ਵੇਚਣ ਜਾਣਗੇ, ਕਿ ਤੁਹਾਡਾ ਪ੍ਰਾਈਜ਼ ਮੰਡੀ ਦੇ ਵਿੱਚ, ਕਿਸੇ ਵੀ ਸਟੇਟ ਦੇ ਵਿੱਚੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋਣਗੇ ਤਾਂ ਆਪਣੇ ਸਟੇਟ ਬਾਰੇ ਜਾਣਕਾਰੀ, ਆਪਣੇ ਕਣਕ ਦੀ ਫਸਲ ਬਾਰੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਡੀ ਫਸਲ ਕਿਸ ਰੇਟ ਦੇ ਵਿੱਚ, ਕਿਹੜੀ ਸਟੇਟ ਦੇ ਵਿੱਚ ਕਿੰਨੇ ਰੇਟ ਦੇ ਵਿੱਚ ਵਿਕੀ ਆ, ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਸਾਡੇ ਤਾਂ ਤਕਰੀਬਨ ਪੰਜਾਬ ਦੇ ਵਿੱਚ ਆਪਾਂ ਕਹਿ ਸਕਦੇ ਹਾਂ 2000, 2100 ਦਾ ਰੇਟ ਇੰਨਾ ਕੁ ਹੀ ਹੁੰਦਾ ਕਣਕ ਦਾ ਪ੍ਰਤੀ ਕੁਇੰਟਲ। 2000 ਤੋਂ 2100 ਰੁਪਏ ਦੇ ਵਿੱਚ ਕਣਕ ਦਾ ਜਿਹੜਾ ਰੇਟ ਹੈ ਉਹ ਹੁੰਦਾ, ਹੈ ਨਾ, ਜਿਹੜਾ ਕਿਸਾਨ ਨੂੰ ਸਰਕਾਰੀ ਰੇਟ ਮਿਲਦਾ ਆ। ਤੇ ਬਾਈ ਜੀ, ਜਿਹੜੀ ਇਹ ਬਾਰਿਸ਼ ਪਈ ਹੈ ਨਾ, ਇਹ ਮਤਲਬ ਕੱਲੇ ਪਈ ਤਾਂ ਸਾਰੀ ਜਗ੍ਹਾ ਤੇ ਹੀ ਆ। ਕਈ ਵਾਰ ਕਿੱਥੇ ਗੜੇਮਾਰੀ ਨਹੀਂ ਹੋਈ ਤਾਂ ਉੱਥੇ ਬਾਰਿਸ਼ ਪਈ ਆ, ਤੇਜ਼ ਹਵਾਵਾਂ ਚੱਲੀਆਂ ਨੇ। ਉੱਥੇ ਕੀ ਹੋਇਆ? ਉੱਥੇ ਜ਼ਿਆਦਾ ਤੇਜ਼ ਹਵਾਵਾਂ ਚੱਲਣ ਕਰਕੇ ਜਿਹੜੀ ਫਸਲ ਆ ਉਹ ਗੇਰਤੀ ਆ। ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ, ਇਸ ਵੀਡੀਓ ਦੇ ਵਿੱਚ ਕੀ ਮਤਲਬ ਕਿ ਕਈ ਜਗ੍ਹਾ ਤੇ ਜਿਹੜੀ ਫਸਲ ਆ ਉਹ ਗਿਰ ਚੁੱਕੀ ਆ, ਹੈ ਨਾ। ਤਾਂ ਮੈਂ ਤੁਹਾਨੂੰ ਹੁਣ ਵੀਡੀਓ 'ਚ ਦਿਖਾਵਾਂਗਾ ਵੀ ਕਈ ਵਾਰ ਨਾ ਇੱਕ ਇੱਕ ਕਿੱਲੇ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਟਾਕੀਆਂ ਨੇ ਜਿਹੜੀ, ਉਹ ਦੇਖੋ, ਉਹ ਲਾਰ ਗਿਰੀ ਪਈ ਆ ਸਾਰੀ, ਉਹ ਸਾਰੀ ਮਤਲਬ ਐ ਟੂ ਜ਼ੈਡ ਗਿਰ ਗਈ ਕਣਕ। ਜਿਹੜੀ ਫਸਲ ਗਿਰ ਗਈ, ਉਹਦੇ 'ਚ ਦਾਣਾ ਨਹੀਂ ਪੈਣਾ, ਉਹ ਸਿਰਫ ਤੂੜੀ ਦੇ ਕੰਮ ਆਊਗੀ, ਉਹਦੇ 'ਚ ਦਾਣਾ ਨਹੀਂ ਪੈਣਾ ਦੋਸਤੋ। ਆਹ ਦੇਖੋ, ਇਹ ਤੁਹਾਨੂੰ ਵਿੱਚ ਟਾਕੀ ਦਿਖ ਰਹੀ ਹੋਏਗੀ, ਇਹ ਸਾਰੀ ਟਾਕੀ ਫਸਲ ਦੀ ਜਿਹੜੀ ਗਿਰੀ ਹੋਈ ਹੈ, ਕਣਕ ਦੀ ਬਿਲਕੁਲ ਗਿਰ ਚੁੱਕੀ ਹੈ। ਜਿੱਥੋਂ ਗਿਰ ਗਈ, ਉਹਦੇ ਵਿੱਚ ਦਾਣਾ ਨਹੀਂ ਪੈਣਾ। ਉਹਦੇ ਵਿੱਚ ਦਾਣਾ ਪੈਂਦਾ, ਪਰ ਉਹ ਮਾਜੂ ਦਾਣਾ ਪੈਂਦਾ, ਬਿਲਕੁਲ ਬਰੀਕ ਦਾਣਾ ਪੈਂਦਾ, ਉਹਦਾ ਕੁਛ ਵੀ ਨਹੀਂ ਬਣਦਾ ਹੈਗਾ, ਉਹ ਤੂੜੀ ਦੇ ਵਿੱਚ ਹੀ ਜਾਂਦਾ, ਹੈ ਨਾ। ਤੇ ਤੂੜੀ ਦਾ ਤਕਰੀਬਨ ਤੁਹਾਨੂੰ ਪਤਾ ਇਸ ਵਾਰ ਕਣਕ ਦੇ ਜਿਹੜੇ ਲਾਣ ਨੇ, ਜਿਹੜੇ ਹਿਸਾਬ ਨਾਲ ਵਧੀਆ ਐਤਕੀ ਇਸ ਵਾਰ ਠੰਡ ਪਈ ਆ, ਆਹ ਦੇਖੋ, ਤਾਂ ਕਣਕ ਵੀ ਵਧੀਆ ਹੋਊਗੀ ਤੇ ਤੂੜੀ ਵੀ ਵਧੀਆ ਹੋਊਗੀ। ਆਹ ਦੇਖੋ, ਇਹ ਦੋਸਤੋ ਕਣਕ ਬਿਲਕੁਲ ਗਿਰ ਚੁੱਕੀ ਆ ਤੇ ਗਿਰ ਕੇ ਇਹ ਥੱਲੇ ਡਿੱਗ ਗਈ ਆ ਤੇ ਇਹਦੇ ਵਿੱਚ ਮੇਰੇ ਹਿਸਾਬ ਨਾਲ ਹੁਣ ਤੂੜੀ ਹੀ ਬਣੂਗੀ, ਦਾਣਾ ਤਾਂ ਇਹਦੇ ਵਿੱਚ ਘੱਟ ਬਣਨਾ, ਹੈ ਨਾ। ਤਾਂ ਇੱਦਾਂ ਦੀ ਵੀਡੀਓ ਦੇਖਦੇ ਰਿਹਾ ਕਰੋ ਇੱਦਾਂ ਆਪਣੀ ਵੀਡੀਓ ਤੇ, ਆਪਣੇ ਚੈਨਲ ਤੇ। ਜੇਕਰ ਤੁਸੀਂ ਨਵੇਂ ਆਏ ਹੋ ਦੋਸਤੋ, ਸਬਸਕ੍ਰਾਈਬ ਕਰ ਲਓ।